ਹਾਂ, ਵੋਟਾਂ ਦਾ ਭੁਗਤਾਨ ਕਿੱਦਾਂ ਹੋ ਰਿਹਾ ਜੀ?
ਵੋਟਾਂ ਦਾ ਭੁਗਤਾਨ ਬਹੁਤ ਵਧੀਆ ਜੀ। ਅੱਜ ਜਿਹੜੀਆਂ 2024 ਦੀਆਂ ਇਲੈਕਸ਼ਨਾਂ ਨੇ 1 ਤਰੀਕ ਦੀਆਂ, ਉਹਦੇ ਵਿੱਚ ਜਿਹੜੇ ਅੱਜ ਵੋਟਾਂ ਦੇ ਰੁਝਾਨ ਆ, ਬਹੁਤ ਲੋਕ ਜਾਣੀ ਦੀ ਵੱਧ ਤੋਂ ਵੱਧ ਚੜ੍ਹ ਕੇ ਵੋਟ ਪਾਉਣ ਆਉਂਦੇ ਹੈਗੇ। ਸਵੇਰੇ 7 ਵਜੇ ਤੋਂ ਲੈ ਕੇ ਸ਼ੁਰੂ ਹੋਇਆ ਵਾ ਕੰਮ ਤੇ ਗਰਮੀ ਜ਼ਰੂਰ ਆ, ਪਰ ਲੋਕਾਂ ਦਾ ਉਤਸ਼ਾਹ ਬਹੁਤ ਆ ਵੋਟ ਪਾਉਣ ਦੇ ਵਿੱਚ ਤੇ ਅੱਗੇ ਸ਼ਾਮ ਤੱਕ ਸਾਨੂੰ ਉਮੀਦ ਆ ਕਿ ਵਧੀਆ ਪਰਸੈਂਟੇਜ ਨਾਲ ਪੋਲਿੰਗ ਹੋਊਗੀ ਵੋਟ।
ਅੱਛਾ, ਕਿੰਨੇ ਪੋਲਿੰਗ ਲੱਗੇ ਜੀ?
ਇੱਥੇ ਸਾਰੇ ਜਿਹੜੇ ਪੋਲਿੰਗ ਲੱਗੇ ਆ ਜੀ, ਸਾਰੀਆਂ ਪਾਰਟੀਆਂ ਦੇ ਪੋਲਿੰਗ ਲੱਗੇ ਆ ਜੀ ਪੰਜਾਂ ਦੇ, ਤੇ ਪੰਜ ਹੀ ਜਿਹੜੇ ਇੱਥੋਂ ਦੇ ਬੂਥ ਆਗੇ ਜੀ, ਜਿਹੜੇ ਇਸ ਪਿੰਡ ਦੇ ਬੂਥ ਆਗੇ, ਪੰਜ ਹੀ ਬੂਥ ਆ, ਪੰਜ ਹੀ ਪੋਲਿੰਗ ਲੱਗਿਆ, ਵੱਖ-ਵੱਖ ਪਾਰਟੀਆਂ ਦੇ ਜਿਹੜੇ ਪੋਲਿੰਗ ਲੱਗੇ ਹੋਏ ਆ ਜੀ ਸਾਰੇ।
ਅੱਛਾ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਵੇਂ ਕਿ ਹੁੱਲੜਬਾਜ਼ੀ ਦੇ ਉੱਤੇ?
ਲੋਕਾਂ ਨੂੰ ਸੰਦੇਸ਼ ਇਹੀ ਦੇਣਾ ਚਾਹੁੰਦੇ ਆ ਜੀ ਵੀ ਸ਼ਾਂਤਮਈ ਰਹੋ, ਪਿੰਡਾਂ ਦੇ ਵਿੱਚ ਆਪਦਾ ਪਿਆਰ ਆ ਜਿਹੜਾ ਬਰਕਰਾਰ ਰੱਖੋ ਤੇ ਲੜਾਈ ਪੜਾਈਆਂ ਤੋਂ ਬਚ ਕੇ ਰਹੋ ਤੇ ਵਧੀਆ ਜਿਹੜਾ ਵੋਟ ਬੈਂਕ ਆ ਆਪਣਾ ਉਹ ਧਿਆਨ ਨਾਲ ਦੇਖ ਕੇ ਵਧੀਆ ਬੰਦੇ ਨੂੰ ਵੋਟ ਬੈਂਕ ਕਰੋ। ਬਸ ਇਹੀ ਸੁਨੇਹਾ ਜੀ।
ਅੱਛਾ, ਗੱਲ ਵੀ ਕਰਦੇ ਕਿ ਇਸ ਵਾਰ ਵੀ ਜਿਹੜੇ ਲੋਕ ਨੇ ਬਦਲਾਅ ਚਾਹੁੰਦੇ ਆ।
ਜਿਹੜੇ ਬਦਲਾਅ ਆ ਜੀ, ਬਦਲਾਅ ਤਾਂ ਅਸੀਂ ਕਰਕੇ ਦੇਖ ਲਿਆ ਜੀ। ਬਦਲਾਅ ਤਾਂ ਹੁਣ ਤੀਜੇ ਦਾ ਵੀ ਚੌਥੇ ਤੇ ਆਊਗਾ ਤੇ ਸਾਡੇ ਜਿਹੜੇ ਉਮੀਦਵਾਰ ਆ ਸੁਖਪਾਲ ਸਿੰਘ ਖਹਿਰਾ, ਨਿਧੜਕ ਲੀਡਰ ਆ, ਜਿਹੜੇ ਪੰਜਾਬ ਦੀ ਹਰ ਆਵਾਜ਼ ਦੇ ਵਿੱਚ ਬੋਲਦੇ ਆ, ਜਿੱਥੇ ਵੀ ਕਿਤੇ ਕੋਈ ਹੁੰਦਾਗਾ ਉਹਦੇ ਵਿੱਚ ਨਿਧੜਕ ਲੀਡਰ ਸੁਖਪਾਲ ਸਿੰਘ ਖਹਿਰਾ, ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੋਵੇ, ਚਾਹੇ ਉਹ ਮੁੱਦਾ ਕਿਸਾਨਾਂ ਦਾ ਹੋਵੇ, ਚਾਹੇ ਉਹ ਮਜ਼ਦੂਰੀ ਦਾ ਮਜ਼ਦੂਰਾਂ ਦਾ ਹੋਵੇ, ਹਰ ਮੁੱਦੇ ਤੇ ਬੋਲਣ ਵਾਲਾ ਲੀਡਰ ਆ ਸੁਖਪਾਲ ਸਿੰਘ ਖਹਿਰਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਲੋਕ ਇਹਨਾਂ ਨੂੰ ਵੋਟਾਂ ਪਾ ਰਹੇ ਆ। ਸੁਖਪਾਲ ਸਿੰਘ ਖਹਿਰਾ ਨੂੰ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ ਖਹਿਰਾ ਸਾਹਿਬ।